ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਆਪਣੇ ਹੱਥਾਂ ਦੇ ਨਾਲ ਕੱਢੀ ਹੋਈ ਸਿੰਗਲ ਬੈੱਡ ਸ਼ੀਟ। ਇਹ ਮੈਂ ਸਾਰੀ ਬੈੱਡ ਮਤਲਬ ਸ਼ੀਟ, ਸਾਰੀ ਚਾਦਰ ਮਤਲਬ ਆਪਣੇ ਆਪ ਹੀ ਕੱਢੀ ਹੈ। ਇਸਦੇ ਕੱਢਣ ਦੇ ਲਈ ਮਤਲਬ ਇਹ ਬੁਣਨ ਦਾ ਮਤਲਬ ਜੋ ਆਪਾਂ ਕੋਟੀਆਂ ਸਵਾਟਰ ਬੁਣਦੇ ਹਾਂ, ਉਹ ਤਾਂ ਅਲੱਗ ਤਰ੍ਹਾਂ ਦੀ ਹਾਂ ਅਸੀਂ ਯੂਜ਼ ਕਰਦੇ ਹੁੰਦੇ ਹਾਂ, ਮਤਲਬ ਪੱਛਮ ਜੋ ਯੂਜ਼ ਕਰਦੇ ਹਾਂ। ਇਸ ਦੇ ਵਿੱਚ ਤਿੰਨ ਪਲਾਈ ਪੱਛਮ ਯੂਜ਼ ਕੀਤੀ ਜਾਂਦੀ ਹੈ। ਤਿੰਨ ਪਲਾਈ ਪੱਛਮ ਦੇ ਨਾਲ ਹੀ ਇਹ ਸਾਰੀ ਮਤਲਬ ਇਹ ਫਲਾਵਰ ਮੈਂ ਬਣਾਏ ਨੇ। ਅਤੇ ਮਤਲਬ ਇੱਥੋਂ ਇਹ ਸ਼ੁਰੂ ਕੀਤਾ ਮੈਂ, ਮਤਲਬ ਇੱਥੋਂ ਸ਼ੁਰੂ ਹੋ ਕੇ ਇਹ ਬਲੈਕ ਬਣਾਇਆ, ਫਿਰ ਇਹ ਰੈੱਡ ਬਣਾਇਆ ਹੈ ਨਾ, ਸਾਰੇ ਮਤਲਬ ਇੱਦਾਂ ਦਾ ਬਣਾਉਂਦੀ ਗਈ। ਮਤਲਬ ਇਹਨੂੰ ਮਤਲਬ ਜੋ ਆਪਾਂ ਡਿਜ਼ਾਇਨ ਪਾਉਣਾ ਹੁੰਦਾ ਉਹ ਦੇਖ ਕੇ ਪਾਇਆ ਜਾਂਦਾ ਹੈ। ਮਤਲਬ ਉਨੀ ਜਗ੍ਹਾ ਇੱਧਰਲੇ ਇੱਧਰਲੇ ਏਰੀਏ ਤੋਂ ਛੱਡੀ ਜਾਂਦੀ ਹੈ, ਉਨੀ ਇੱਧਰਲੇ ਵਾਲੇ ਏਰੀਏ ਤੋਂ ਛੱਡੀ ਜਾਂਦੀ ਹੈ, ਹੈ ਨਾ। ਸਾਰਾ ਦੇਖਿਆ ਜਾਂਦਾ, ਵਿਚਾਲੇ ਵੀ ਇੱਕੋ ਜਿਹਾ ਇਕੁਅਲ ਸਾਰਾ ਪਾਰਟ ਇੱਦਾਂ ਹੋਣਾ ਚਾਹੀਦਾ। ਇਹ ਤਿੰਨ ਬੇਲਾਂ ਮੈਂ ਪਾਈਆਂ ਨੇ ਸਾਰੀ ਚਾਦਰ ਦੇ ਵਿੱਚ। ਸਾਰੀ ਚਾਦਰ ਮੈਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਉਂਗੀ। ਬਹੁਤ ਸੋਹਣੀ ਚਾਦਰ ਲੱਗਦੀ ਹੈ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਮਤਲਬ ਨਹੀਂ ਸ਼ੌਂਕ ਇੰਨਾ ਕੱਢਣ ਦਾ, ਮਤਲਬ ਟਾਈਮ ਵੀ ਹੈ ਨਹੀਂ ਅਤੇ ਕੱਢਣ ਮਤਲਬ ਚਾਹੁੰਦੀਆਂ ਵੀ ਹੈ ਨਹੀਂ ਉਹ, ਕਿਉਂਕਿ ਅੱਜ ਕੱਲ੍ਹ ਸਾਰੀਆਂ ਸਾਰੇ ਲੋਕ ਮੁੱਲ ਦੀਆਂ ਚੀਜ਼ਾਂ ਹੀ ਜ਼ਿਆਦਾ ਖਰੀਦ ਲੈਂਦੇ ਆ। ਬਟ ਇਹ ਉਹ ਚੀਜ਼ਾਂ ਪੁਰਾਣੀਆਂ ਹੁੰਦੀਆਂ ਨੇ, ਆਪਣੇ ਹੱਥਾਂ ਦੇ ਨਾਲ ਬਣਾਈਆਂ ਹੁੰਦੀਆਂ ਨੇ, ਇਹਨਾਂ ਦਾ ਮਤਲਬ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਇੱਦਾਂ ਦੀਆਂ ਹੋਰ ਵੀ ਮੈਂ ਬਹੁਤ ਸਾਰੀਆਂ ਚਾਦਰਾਂ ਕੱਢੀਆਂ ਹੋਈਆਂ ਨੇ। ਤੁਹਾਨੂੰ ਵਾਰੀ ਵਾਰੀ ਮੈਂ ਸਾਰੀਆਂ ਆਪਣੀਆਂ ਜੋ ਮਤਲਬ ਸਮਾਨ ਆਪਣੇ ਹੱਥਾਂ ਦੇ ਨਾਲ ਬਣਾਇਆ, ਸਾਰਾ ਮੈਂ ਦਿਖਾਉਂਗੀ ਤੁਹਾਨੂੰ। ਅਤੇ ਇਹ ਸਾਰੀ ਬੈੱਡ ਸ਼ੀਟ ਸਾਰੀ ਮਤਲਬ ਮੈਂ ਆਪਣੇ ਆਪ ਹੱਥਾਂ ਦੇ ਨਾਲ ਕੱਢੀ ਹੈ। ਬਹੁਤ ਟਾਈਮ ਲੱਗ ਜਾਂਦਾ ਕੱਢਣ 'ਤੇ, ਪਰ ਜਦੋਂ ਬਣ ਜਾਂਦੀ ਹੈ ਫਿਰ ਬਹੁਤ ਜ਼ਿਆਦਾ ਸਕੂਨ ਮਿਲਦਾ। ਮੈਂ ਤੁਹਾਨੂੰ ਖੋਲ੍ਹ ਕੇ ਸਾਰੀ ਚਾਦਰ ਦਿਖਾਉਣੀ ਆ। ਇਹ ਦੇਖੋ, ਇਹ ਸਾਰੀ ਮੈਂ ਤੁਹਾਨੂੰ ਚਾਦਰ ਖੋਲ੍ਹ ਕੇ ਦਿਖਾ ਰਹੀ ਹਾਂ। ਦੇਖੋ, ਇਹ ਸਾਰੀ ਮਤਲਬ ਆਪਣੇ ਹੱਥਾਂ ਦੇ ਨਾਲ ਇੱਕ ਇੱਕ ਟਾਂਕਾ ਸਾਰਾ ਆਪਣੇ ਹੱਥਾਂ ਦੇ ਨਾਲ ਭਰਿਆ ਜਾਂਦਾ, ਸੂਈ ਵਿੱਚ ਧਾਗਾ ਪਾ ਕੇ ਸਾਰਾ ਆਪਣੇ ਹੱਥਾਂ ਦੇ ਨਾਲ ਹੀ ਬਣਾਇਆ ਜਾਂਦਾ। ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ ਮੈਂ। ਦੇਖੋ, ਇੱਦਾਂ ਦਾ ਫਲਾਵਰ ਬਣਦੇ ਨੇ। ਇਹ ਮਤਲਬ ਇੱਕ ਇੱਕ ਚਾਦਰ ਵੀ ਨਹੀਂ ਕੱਢੀ ਜਾਂਦੀ, ਮਤਲਬ ਇਹ ਇੱਕੋ ਜਿਹੀਆਂ ਦੋ ਚਾਦਰਾਂ ਮੈਂ ਕੱਢੀਆਂ ਨੇ, ਇੱਕੋ ਜਿਹੀਆਂ ਦੋ ਦੋ। ਫਿਰ ਜਿੰਨੀ ਵੀ ਮੈਂ ਚਾਦਰਾਂ ਦੀ ਕਢਾਈ ਕੀਤੀ ਸੀ, ਸਾਰੀਆਂ ਦੀ ਡਬਲ ਡਬਲ ਮਤਲਬ ਇੱਦਾਂ ਦੀ ਇੱਕ ਚਾਦਰ ਹੋਰ। ਇਹਨਾਂ ਦੀ ਯੂਜ਼ ਤਾਂ ਨਹੀਂ ਹੈ, ਬਟ ਫਿਰ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਪਰ ਪਿੰਡਾਂ ਦੇ ਵਿੱਚ ਤਾਂ ਹਜੇ ਵੀ ਮਤਲਬ ਯੂਜ਼ ਲੋਕ ਕਰ ਹੀ ਲੈਂਦੇ ਨੇ। ਦੇਖੋ final look. Thank you for watching.